ਸਫਾਈ ਸੇਵਕ ਬਣੇ ਲੁਟੇਰੇ, ਪੈਟਰੋਲ ਪੰਪ ਤੇ ਕੀਤੀ ਲੁੱਟ ਦੀ ਵਾਰਦਾਤ, ਹਜ਼ਾਰਾਂ ਰੁਪਏ ਲੁੱਟ ਕੇ ਹੋਏ ਫਰਾਰ। ਪੁਲਿਸ ਦੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਕੀਤੇ ਗਏ ਗ੍ਰਿਫਤਾਰ, ਸ਼ੁਰੂ ਕੀਤੀ ਗਈ ਮਾਮਲੇ ਦੀ ਜਾਂਚ ਪੜਤਾਲ। ਜਾਣਕਾਰੀ ਦਿੰਦੇ ਹੋਏ ਡੀਐਸਪੀ ਭੁੱਚੋ ਨੇ ਦੱਸਿਆ ਕਿ ਨਥਾਣਾ ਏਰੀਏ ਦੇ ਵਿੱਚ ਇੱਕ ਪੈਟਰੋਲ ਪੰਪ ਦੇ ਉੱਪਰ ਤਿੰਨ ਨੌਜਵਾਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਤੁਰੰਤ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਆਪਣੀ ਕਾਰਵਾਈ ਆਰੰਭੀ ਗਈ ਅਤੇ ਇਸ ਮਾਮਲੇ ਦੇ ਉੱਪਰ ਕਾਰਵਾਈ ਕਰਦੇ ਹੋਏ ਦੋ ਲੋਕਾਂ ਨੂੰ ਪਹਿਲਾਂ ਹੀ ਕੁਝ ਘੰਟਿਆਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਦਕਿ ਤੀਜੇ ਨੂੰ ਵੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ, ਜਿਸ ਨੂੰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਆਦਿ ਹਾਸਲ ਕੀਤਾ ਜਾ ਰਿਹਾ ਹੈ ਅਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਇਹਨਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਕਿਉਂ ਦਿੱਤਾ ਗਿਆ। ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ ਡੀਐਸਪੀ ਭੁੱਚੋ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਗੁੱਡ ਲੱਕ ਪੈਟਰੋਲ ਪੰਪ ਜੀ ਨਥਾਣੇ, ਕੁਲਵੀਰ ਸਿੰਘ ਨੇ ਮਾਲਕ ਉਹਦੇ। ਉੱਥੇ ਪਰਸੋਂ ਸ਼ਾਮ ਨੂੰ ਤਿੰਨ ਨੌਜਵਾਨ ਸੀਡੀ ਡੀਲਕਸ ਮੋਟਰਸਾਈਕਲ ਤੇ ਆਏ ਸੀਗੇ ਤੇ ਉਹਨਾਂ ਨੇ ਪੈਟਰੋਲ ਪਾਉਣ ਦਾ ਕਹਿ ਕੇ ਉਹਨਾਂ ਨੂੰ ਤੇ ਕਰਿੰਦੇ ਨੂੰ ਤੇ ਉਹਨੂੰ ਮਾਲਕ ਨੂੰ ਪਿਸਤੌਲ ਵਿਖਾ ਕੇ ਉੱਥੇ 22,500 ਰੁਪਏ ਉਹਨਾਂ ਕੋਲੋਂ ਉੱਥੇ ਉਹਨਾਂ ਨੇ ਖੋਹ ਕੇ ਤੇ ਭੱਜ ਗਏ ਸੀਗੇ। ਜਿਸ ਤੇ ਕੱਲ੍ਹ ਜਿਹੜਾ ਕੁਲਵੀਰ ਸਿੰਘ ਮਾਲਕ ਹੈਗਾ, ਉਹਦੇ ਬਿਆਨ ਦੇ ਉੱਤੇ ਮੁਕੱਦਮਾ ਦਰਜ ਕੀਤਾ ਖੋਹ ਦਾ ਤੇ ਪੁਲਿਸ ਨੇ ਬਹੁਤ ਜਲਦੀ ਕਾਰਵਾਈ ਕਰਦੇ ਕਿ ਉਹਦੇ ਵਿੱਚੋਂ ਜਿਹੜੇ ਦੋ ਦੋਸ਼ੀ ਸੀ, ਅਰਜੁਨ ਕੁਮਾਰ ਤੇ ਸਾਹਿਲ, ਇਹ ਫੂਲ ਦੇ ਰਹਿਣ ਵਾਲੇ, ਇਹਨਾਂ ਨੂੰ ਫੜ ਲਿਆ ਤੇ ਇਹਨਾਂ ਦੇ ਕਬਜ਼ੇ ਚੋਂ ਜਿਹੜਾ ਮੋਟਰਸਾਈਕਲ ਸੀ ਵਾਰਦਾਤ ਨੂੰ ਵਰਤਿਆ, ਉਹ ਵੀ ਬਰਾਮਦ ਕਰ ਲਿਆ ਤੇ 2500 ਰੁਪਏ ਜਿਹੜੇ ਸੀ ਖੋਹ ਵਾਲੇ ਪੈਸੇ ਵਿੱਚ ਉਹ ਬਰਾਮਦ ਕਰ ਲਏ ਆ। ਤੀਸਰਾ ਦੋਸ਼ੀ ਜਿਹੜਾ ਵਿੱਕੀ ਹੈਗਾ, ਉਹ ਵੀ ਸਾਨੂੰ ਟਰੇਸ ਹੋ ਗਿਆ। ਉਹਨੂੰ ਵੀ ਜਲਦੀ ਜਾਣੀ ਕਿ ਅਰੈਸਟ ਕਰਕੇ ਜਿਹੜੀ ਬਾਕੀ ਰਿਕਵਰੀ ਹੈਗੀ ਆ ਤੇ ਉਹਨੂੰ ਜਲਦੀ ਕਰਕੇ ਤੇ ਸਾਰਾ ਉਹਦਾ ਪੂਰਾ ਟਰੇਸ ਕੀਤਾ ਜਾਊਗਾ ਮੈਟਰ।
ਕਿੰਨੇ ਚਿਰ 'ਚ ਜਿਹੜੇ ਕਾਰਵਾਈ ਜਿਹੜੀ ਕੀਤੀ ਗਈ ਤੇ ਦੋਸ਼ੀ ਫੜੇ ਗਏ?
ਤੇ ਸਰ, ਮੁਕੱਦਮਾ ਦਰਜ ਹੋਣ ਤੋਂ ਬਸ ਕੁਝ ਹੀ ਘੰਟਿਆਂ ਦੇ ਵਿੱਚ, 5-6 ਘੰਟੇ, 4-5 ਘੰਟਿਆਂ ਦੇ ਅੰਦਰ ਅੰਦਰ ਹੀ ਪੁਲਿਸ ਨੇ ਮੁਸਤੈਦੀ ਵਰਤਦੇ ਜਿਹੜੇ ਸੀ ਉਹ ਤਿੰਨਾਂ ਚ ਦੋ ਨੌਜਵਾਨਾਂ ਨੂੰ ਫੜ ਲਿਆ ਤੇ ਜਿਹੜਾ ਤੀਸਰਾ ਭੱਜਿਆ ਹੋਇਆ, ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਸੀ।
ਅੱਛਾ, ਗੱਲ ਕਰੀਏ ਤਾਂ ਸਰ, ਕੀ ਹੁਣ ਤੱਕ ਪੁੱਛਗਿੱਛ ਵਿੱਚ ਕੀ ਸਾਹਮਣੇ ਆਇਆ ਹੈ, ਰਿਕਵਰੀ ਕੀਤੀ ਹੈ?
ਇਹ ਫੂਲ ਟਾਊਨ ਦੇ ਰਹਿਣ ਵਾਲੇ ਆ ਜੀ। ਪਤਾ ਲੱਗਿਆ ਵੀ ਉੱਥੇ ਜਿਹੜਾ ਹੈਗੇ ਨਗਰ ਕੌਂਸਲ ਚ ਸਫਾਈ ਸੇਵਕ ਦਾ ਵੀ ਸ਼ਾਇਦ ਇਹ ਆਰਜ਼ੀ ਤੌਰ ਤੇ ਕੰਮ ਕਰਦੇ ਸੀ। ਬਾਕੀ ਅੱਜ ਰਿਮਾਂਡ ਹਾਸਲ ਕਰਕੇ ਇਹਨਾਂ ਦੀ ਜਿਹੜੀ ਹੈਗੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਜੋ ਵੀ ਅੱਗੇ ਆਉਣਗੇ ਗੱਲਬਾਤ, ਉਹ ਤੁਹਾਡੇ ਧਿਆਨ 'ਚ ਬਾਅਦ 'ਚ ਲੱਗ ਜਾਊ।